ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨਜੀਤ ਸਿੰਘ ਜੋਸ਼, ਸਰਪੰਚ ਪਿੰਡ ਖੋਜੇਵਾਲ। ਤੁਸੀਂ ਜਾਣਦੇ ਹੀ ਹੋ, ਅੱਜ ਨਵਾਂ ਸਾਲ ਹੈ। ਮੇਰੇ ਅਤੇ ਸਾਡੇ ਸਾਰੇ ਪਰਿਵਾਰ ਵੱਲੋਂ ਮੇਰੇ ਦੇਸ਼ ਵਿਦੇਸ਼ ਵਿੱਚ ਰਹਿ ਰਹੇ ਪੰਜਾਬੀ ਵੀਰ ਤੇ ਸਾਰੇ ਹੀ ਜੋ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਦੋ ਹਜ਼ਾਰ ਪੱਚੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਿੰਡ ਦੇ ਸੀਵਰੇਜ ਤੇ ਇੰਟਰਲੌਕ ਦਾ ਕੰਮ ਕਰਵਾਇਆ ਜਾਵੇਗਾ, ਜੋ ਕਿ ਪਿੰਡ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ। ਮੀਂਹ ਕਣੀ ਦਾ ਪਾਣੀ ਜਿਸ ਦਾ ਨਿਕਾਸ ਕੀਤਾ ਜਾਵੇਗਾ, ਕਿਉਂਕਿ ਲੋਕਾਂ ਨੂੰ ਪਿੰਡ ਵਿੱਚ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਇਸ ਚੀਜ਼ ਦੀ। ਇਸ ਚੀਜ਼ ਦਾ ਸਭ ਤੋਂ ਪਹਿਲਾਂ ਹੱਲ ਕੀਤਾ ਜਾਵੇਗਾ।
ਸਰ, ਨਸ਼ਾ ਨੂੰ ਰੋਕਣ ਲਈ ਆਪਾਂ ਕੀ ਪਹਿਲ ਦੇ ਆਧਾਰ ਤੇ ਨਸ਼ਾ ਰੋਕਣ ਲਈ ਕੀ ਕਰੋ, ਕਿਹੜਾ ਤੁਸੀਂ ਜੋ-
ਹਾਂਜੀ, ਨਸ਼ੇ ਰੋਕਣ ਵਾਸਤੇ ਜੀ ਦੇਖੋ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ, ਅਪੀਲ ਵੀ ਕਰਦੇ ਆ ਵੀ ਭਾਈ ਇਸ ਚੀਜ਼ ਦਾ, ਵੈਸੇ ਤਾਂ ਸਾਡੇ ਪਿੰਡ ਵਿੱਚ ਬਹੁਤ ਬਚਾਅ ਇਸ ਚੀਜ਼ ਦਾ, ਬਾਕੀ ਅਸੀਂ ਸਾਰਿਆਂ ਨੂੰ ਜਾਗਰੂਕ ਕਰਦੇ ਇਸ ਚੀਜ਼ ਦੇ ਲਈ ਵੀ ਭਾਈ ਨਸ਼ੇ ਤੋਂ ਦੂਰ ਰਹੋ। ਤੇ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਜ਼ਿੰਦਗੀ ਵਿੱਚ ਮੁਕੰਮਲ ਹੋ ਸਕਦੇ ਆ, ਜੇ ਤੁਸੀਂ ਇਸ ਰਾਹ ਤੇ ਨਹੀਂ ਪਵੋਗੇ ਤਾਂ। ਤੇ ਜਿਹੜੇ ਨੌਜਵਾਨ ਵੀਰ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਆ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਜਾਣ। ਜੋ ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਪਿੰਡ ਵਾਸੀ ਜੋ ਵੀਰ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਐਨ ਆਰ ਆਈ ਵੀਰ ਸਾਡੇ ਜਿਨ੍ਹਾਂ ਦੀ ਸਪੋਰਟ ਦੇ ਨਾਲ ਜੋ ਇਹ ਸਾਨੂੰ ਅਹੁਦਾ ਇਹ ਮਿਲਿਆ ਸਰਪੰਚੀ ਦਾ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ ਜੋਸ਼, ਪਿੰਡ ਖੋਜੇਵਾਲਾ ਤੋਂ ਸਰਪੰਚ ਬੇਟਾ ਸਾਡਾ ਬਣਿਆ, ਸਾਰਿਆਂ ਦਾ ਧੰਨਵਾਦ ਕਰਦਾ। ਅੱਗੇ ਲੋਹੜੀ ਦਾ ਤਿਉਹਾਰ ਆ ਰਿਹਾ, ਵਾਹਿਗੁਰੂ ਕਿਰਪਾ ਕਰੇ, ਚੜ੍ਹਦੀਆਂ ਕਲਾ ਬਖਸ਼ੇ ਸਾਰਿਆਂ ਨੂੰ। ਨਵੇਂ ਸਾਲ ਦੀਆਂ ਮੁਬਾਰਕਾਂ। ਅੱਗੇ ਲੋਹੜੀ ਦੇ ਉੱਤੇ ਵੀ ਤਿਉਹਾਰ ਧੂਮਧਾਮ ਨਾਲ ਮਨਾਇਆ ਜਾਊਗਾ, ਪੂਰਾ ਸਹਿਯੋਗ ਕੀਤਾ ਜਾਊਗਾ। ਨੌਜਵਾਨ ਪੀੜ੍ਹੀ ਜਿਹੜੀ ਆ, ਹਰ ਕਦਮ ਨਾਲ ਲੈ ਕੇ ਚੱਲਾਂਗੇ ਉਹਨਾਂ ਨੂੰ, ਹਰੇਕ ਵੱਡੇ ਨੂੰ ਛੋਟੇ ਨੂੰ ਮਾਣ ਸਤਿਕਾਰ ਦੇਵਾਂਗੇ। ਲੋਹੜੀ ਦੀਆਂ ਵੀ ਸਾਰਿਆਂ ਨੂੰ, ਐਨ ਆਰ ਆਈ ਵੀਰਾਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਕੋਨੇ ਵਿੱਚ ਸਾਡਾ ਪੰਜਾਬੀ ਵਸਦਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਚੜ੍ਹਦੀਆਂ ਕਲਾਂ ਚ ਰਹੋ, ਜੀਂਦੇ ਵਸਦੇ ਰਹੋ, ਤਰੱਕੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਇਸ ਲੋੜਵੰਦ ਹਨ, ਉਹਨਾਂ ਦਾ ਜੋ ਵੀ ਕਾਰਡ ਵਗੈਰਾ ਜੋ ਕੱਟੇ ਗਏ ਨੇ, ਅਸੀਂ ਉਹ ਬਣਵਾਵਾਂਗੇ, ਪਰ ਜਿਹੜੇ ਲੋੜਵੰਦ ਆ ਉਹਨਾਂ ਦਾ ਹੀ ਬਣਾਵਾਂਗੇ। ਜਿਨ੍ਹਾਂ ਨੂੰ ਲੋੜ ਨਹੀਂ, ਕਈ ਵਾਰ ਤੁਸੀਂ ਦੇਖਿਆ ਕਿ ਜਿਨ੍ਹਾਂ ਨੂੰ ਲੋੜ ਵੀ ਨਹੀਂ ਹੁੰਦੀ, ਉਹਨਾਂ ਦਾ ਸਰਦਾ ਵੀ ਹੁੰਦਾ, ਉਹ ਵੀ ਬਣਵਾ ਲੈਂਦੇ ਆ, ਉਹਨਾਂ ਦੇ ਨਹੀਂ ਬਣਨਗੇ। ਜਿਹੜੇ ਲੋੜਵੰਦ ਆ ਜਾਂ ਗਰੀਬ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ, ਜੋ ਕਿ ਸਾਡੇ ਪਿੰਡ ਵਿੱਚ ਕੁਝ ਲੋਕ ਹੈਗੇ ਨੇ, ਉਹਨਾਂ ਦੇ ਅਸੀਂ ਬਣਾਵਾਂਗੇ। ਤੇ ਸ਼ਗਨ ਸਕੀਮ ਵੀ ਹੁਣ ਸ਼ੁਰੂ ਹੋ ਗਈ ਹੈ ਫਿਰ ਤੋਂ। ਕਾਫੀ ਜਾਣਿਆਂ ਨੇ ਜੋ ਸਾਡੇ ਕੋਲ ਬਣਵਾਏ ਆ, ਸਾਈਨ ਵਗੈਰਾ ਕੀਤੇ ਆ ਅਸੀਂ, ਤੇ ਉਹ ਵੀ ਜ਼ਰੂਰ ਕਰਕੇ ਜ਼ਰੂਰ ਅਪੀਲ ਕਰਾਂਗੇ ਕਿ ਜਿਹੜੇ ਲੋੜਵੰਦ ਆ ਉਹਨਾਂ ਨੂੰ ਇਹ ਸ਼ਗਨ ਸਕੀਮ ਮਿਲ ਸਕੇ।
ਜ਼ਰੂਰ।
ਮੈਂ ਦੁਬਾਰਾ ਫੇਰ ਆਪਣੇ ਨਗਰ ਵੱਲੋਂ ਤੇ ਆਪਣੀ ਸਾਰੀ ਪੰਚਾਇਤ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਜੀ। ਆਪਣੇ ਵੱਲੋਂ ਮੀਡੀਆ ਵਾਲੇ ਵੀਰ A to Z news channel, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜੋ ਸਾਡੀ ਆਵਾਜ਼ ਨੂੰ ਉੱਪਰ ਤੱਕ ਲੈ ਕੇ ਜਾਂਦੇ ਹਨ।
ਦੁਬਾਰਾ ਫੇਰ ਇੱਕ ਵਾਰ ਆਪਣੇ ਸਾਰੇ ਨਗਰ ਵੱਲੋਂ।
ਤੇ ਆਪਣੀ ਸਾਰੀ ਪੰਚਾਇਤ ਵੱਲੋਂ ਤੇ ਸਾਡੇ ਪਿੰਡ ਦੇ ਜੋ ਐਨ ਆਰ I ਵੀਰ, ਉਹਨਾਂ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ।